ਹਾਂਜੀ, ਮੈਂ ਗੁਰਮੀਤ ਕੌਰ। ਹਾਂਜੀ, ਅਸੀਂ ਪੁਰਾਣੇ ਵਿਰਸੇ ਦੇ ਨਾਲ ਜੁੜੇ ਹੋਏ ਹਾਂ। ਸਾਨੂੰ ਇਹ ਪੁਰਾਣਾ ਵਿਰਸਾ ਬਹੁਤ ਵਧੀਆ ਲੱਗਦਾ ਵਾ। ਜਿਵੇਂ ਸਾਉਣ ਦੇ ਮਹੀਨੇ ਤੀਆਂ ਦੇ ਦਿਨ ਵਿੱਚ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਪੇਕੇ ਆਉਂਦੀਆਂ ਨੇ, ਸਾਰੀਆਂ ਇੰਜੋਏ ਕਰਦੀਆਂ ਨੇ ਤੀਆਂ ਦੇ ਵਿੱਚ। ਫਿਰ ਸਾਉਣ ਦੇ ਸੰਧਾਰੇ ਦਿੱਤੇ ਜਾਂਦੇ ਆ। ਸਾਰਾ ਪੁਰਾਣਾ ਕਲਚਰ ਬੱਚਿਆਂ ਨੂੰ ਅੱਜ ਕੱਲ੍ਹ ਦੇ ਟਾਈਮ 'ਚ ਨਹੀਂ ਪਤਾ ਸੀ, ਉਹ ਸਾਰਿਆਂ ਨੂੰ ਪਤਾ ਲੱਗੂਗਾ। ਬੱਚਿਆਂ ਨੂੰ ਦੇਖ ਕੇ ਇੰਜੋਏ ਕਰਦੇ ਆ ਬੱਚੇ। ਸਵੇਰ ਦੇ ਬਹੁਤ ਜ਼ਿਆਦਾ ਜ਼ੋਰਾਂ ਦੇ ਨਾਲ ਨੱਚ ਰਹੇ ਆ, ਸਾਰਾ ਆਪਦੀ ਤਿਆਰੀਆਂ ਕਰੀਆਂ। ਇਸ ਕਰਕੇ ਬਹੁਤ ਵਧੀਆ ਲੱਗਦਾ। ਪੀਂਘਾਂ ਪਾਈਆਂ, ਸਾਰਾ ਪੁਰਾਣਾ ਵਿਰਸਾ ਯਾਦ ਕਰਿਆ ਬੱਚਿਆਂ ਨੇ, ਪਤਾ ਚੱਲਿਆ ਬੱਚਿਆਂ ਨੂੰ ਵੀ ਸਾਡਾ ਇਹ।
ਜਿਹੜੇ ਅੱਜ ਸਪੀਕਰ ਲਾਏ ਗਏ,
ਹਾਂਜੀ, ਸਪੀਕਰ ਲਾਏ ਗਏ, ਮੰਜਿਆਂ ਦਾ ਨਹੀਂ ਸੀ ਪਤਾ ਬੱਚਿਆਂ ਨੂੰ, ਚਰਖਿਆਂ ਦਾ ਨਹੀਂ ਸੀ ਪਤਾ, ਮਧਾਣੀਆਂ ਦਾ ਨਹੀਂ ਸੀ ਪਤਾ, ਪੁਰਾਣੇ ਵਿਰਸੇ ਦਾ ਬਿਲਕੁਲ ਨਹੀਂ ਸੀ ਪਤਾ। ਜਿਹੜੇ ਬੱਚੇ ਭੁੱਲੇ ਫਿਰਦੇ ਸੀ, ਆਉਣ ਵਾਲੀ ਪੀੜ੍ਹੀ ਬਿਲਕੁਲ ਭੁੱਲੀ ਬੈਠੀ ਸੀਗੀ, ਉਹਨਾਂ ਨੂੰ ਸਾਰਿਆਂ ਨੂੰ ਹੁਣ ਜਾਗਰੂਕ ਹੋਇਆ। ਹਾਂਜੀ।
ਮੇਲੇ ਲੱਗਦੇ ਰਹੂਗੇ?
ਹਾਂਜੀ, ਅਸੀਂ ਹਰੇਕ ਵਾਰੀ ਮੇਲੇ ਲਾਵਾਂਗੇ ਪਿੱਪਲਾਂ ਦੇ ਹੇਠਾਂ।
ਅੱਜ ਅਸੀਂ ਇੱਥੇ ਤੀਆਂ ਸਾਹਨੇਵਾਲ ਦੀਆਂ ਪ੍ਰੋਗਰਾਮ ਕਰਵਾਇਆ ਆ। ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਪਹਿਲਾਂ ਅਸੀਂ ਸਾਰੇ ਪ੍ਰੋਗਰਾਮ ਜਿੰਨੇ ਕਰਵਾਉਂਦੇ ਸੀ, ਹੋਟਲ 'ਚ ਕਰਵਾਉਂਦੇ ਸੀ, ਪਰ ਇਸ ਵਾਰ ਅਸੀਂ ਇੱਕ ਨਵਾਂ ਉੱਦਮ ਕੀਤਾ ਵੀ ਅਸੀਂ ਜਿਹੜੀਆਂ ਤੀਆਂ ਨੇ ਆਪਣੇ ਪਿੰਡ ਦੇ ਵਿੱਚ ਹੀ ਕਰਵਾ ਰਹੇ ਹਾਂ ਅਤੇ ਭੈਣਾਂ ਦੀ ਸੱਥ ਆ ਜਿਹੜੀ ਇੱਕ ਅਸੀਂ ਕ੍ਰੀਏਟ ਕਰ ਲਈ ਆ। ਸਾਰੀਆਂ ਭੈਣਾਂ ਦਾ ਲੱਗੀਆਂ ਹੋਈਆਂ ਨੇ ਗਿੱਧੇ ਪਾਉਣ, ਬੋਲੀਆਂ, ਲੋਕ ਗੀਤ, ਸੁਹਾਗ, ਸਿੱਠਣੀਆਂ, ਪੂਰਾ ਮਾਹੌਲ ਪੱਕਿਆ ਹੋਇਆ ਸੀ। ਤਿੰਨ ਵਜੇ ਸਟਾਰਟ ਕੀਤੀਆਂ ਸੀ, ਹਲੇ ਵੀ ਮੈਨੂੰ ਲੱਗਦਾ ਭੈਣਾਂ ਥੱਕੀਆਂ ਨਹੀਂ ਹੈਗੀਆਂ।
ਪਰ ਇੱਦਾਂ ਦੇ ਅੱਗੇ ਤੋਂ ਵੀ ਹੋਊਗਾ ਪਿੰਡਾਂ ਵਿੱਚ?
ਹਾਂਜੀ, ਜਿਵੇਂ ਵੀ ਆਪਾਂ ਇੱਕ ਨਵਾਂ ਹੀ ਹੁਣ ਉੱਦਮ ਚੱਕਿਆ ਕਿ ਆਪਾਂ ਹਰ ਵਾਰ ਪਿੰਡਾਂ ਵਿੱਚ ਹੀ ਕਰਾਇਆ ਕਰਾਂਗੇ ਤੀਆਂ। ਜਿਵੇਂ ਆਪਾਂ ਪਹਿਲਾਂ ਹੋਟਲ 'ਚ ਕਰਾਉਂਦੇ ਹਾਂ, ਇਸ ਵਾਰ ਅਸੀਂ ਸੋਚ ਲਿਆ ਆ ਕਿ ਅਸੀਂ ਹਰ ਵਾਰ ਪਿੰਡਾਂ ਵਿੱਚ ਹੀ ਜਿਹੜੀਆਂ ਪਿੰਡ ਦੇ ਵਿੱਚ ਤੀਆਂ ਲਾਇਆ ਕਰਾਂਗੇ।
ਕੀ ਕੀ ਲਿਆਇਆ ਗਿਆ ਲੋਕਾਂ ਵਾਸਤੇ, ਕੀ ਦੇਖਣ ਨੂੰ ਮਿਲਿਆ ਲੋਕਾਂ ਨੂੰ?
ਅਸੀਂ ਪੁਰਾਣਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ, ਪੁਰਾਣੀ ਵਿਰਾਸਤ, ਪੁਰਾਣਾ ਕਲਚਰ ਆਪਣਾ। ਜਿਵੇਂ ਅਸੀਂ ਇੱਕ ਗੱਡਾ ਲਿਆ ਕੇ ਖੜ੍ਹਾ ਕੀਤਾ, ਉਹਦੇ ਉੱਪਰ ਅਸੀਂ ਦਰੀਆਂ ਪਾਈਆਂ, ਫੁਲਕਾਰੀਆਂ ਪਾਈਆਂ, ਚਰਖੇ, ਮਧਾਣੀਆਂ ਔਰ ਘੜੇ ਰੱਖੇ, ਛੱਜ, ਪੱਖੀਆਂ, ਫੁਲਕਾਰੀਆਂ, ਗਲੀਚੇ। ਅਸੀਂ ਸਾਰਾ ਸਮਾਨ ਜਿਹੜਾ ਆ ਪੁਰਾਣਾ ਵਿਰਾਸਤ ਦਾ ਇਕੱਠਾ ਕਰਕੇ ਅਸੀਂ ਇੱਥੇ ਸਜਾਇਆ ਹੋਇਆ ਸੀ ਅੱਜ।
ਗਿੱਧੇ ਪੈ ਰਹੇ ਆ, ਗਿੱਧੇ ਗੁੱਧੇ ਪੈ ਰਹੇ ਆ?
ਬਹੁਤ ਪੂਰੀਆਂ ਰੌਣਕਾਂ ਨੇ, ਬੀਬੀਆਂ ਥੱਕ ਨਹੀਂ ਰਹੀਆਂ। ਦੇਖੋ ਕਿੰਨੀ ਗਰਮੀ ਆ, ਉਹਦੇ ਬਾਵਜੂਦ ਵੀ ਪੂਰਾ ਮਾਹੌਲ ਭਖਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਰਾਜਵੀਰ ਕੌਰ। ਅਸੀਂ ਪਿੰਡ ਸਾਹਨੇਵਾਲ ਤੋਂ। ਸਾਡੇ ਅੱਜ ਤੀਆਂ ਦਾ ਮੇਲਾ ਕਰਾਇਆ ਗਿਆ, ਜੋ ਕਿ ਬਹੁਤ ਵਧੀਆ ਪ੍ਰੋਗਰਾਮ ਸੀ। ਇੱਥੇ ਸੱਭਿਆਚਾਰਕ ਪ੍ਰੋਗਰਾਮ ਸੀ। ਇੱਥੇ ਬੱਚਿਆਂ ਨੂੰ ਕਾਫੀ ਨੌਲੇਜ ਮਿਲੀ, ਜਿੱਦਾਂ ਕਿ ਚਰਖਿਆਂ ਬਾਰੇ, ਪੱਖੀਆਂ, ਦਰੀਆਂ ਬਾਰੇ ਸਭ ਕੁਝ ਦੱਸਿਆ ਦੱਸਿਆ ਗਿਆ। ਅਸੀਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੇਲਾ ਕਰਵਾਇਆ।
ਦੇਖਣ ਨੂੰ ਕੀ ਕੀ ਮਿਲਿਆ ਦੇਖਣ ਨੂੰ ਅੱਜ?
ਦੇਖਣ ਨੂੰ ਜੀ ਮਤਲਬ ਕਾਫੀ ਕੁਛ ਸੀ, ਜਿੱਦਾਂ ਮ- ਮ- ਪੁਰਾਣੇ ਸਮੇਂ ਵਿੱਚ ਮੰਜੀਆਂ ਕਿੱਦਾਂ ਜੋੜ ਕੇ ਉੱਪਰ ਸਪੀਕਰ ਲਗਾਏ ਜਾਂਦੇ ਸੀ, ਬਾਕੀ ਦਰੀਆਂ, ਫੁਲਕਾਰੀਆਂ, ਮਧਾਣੀਆਂ, ਚਰਖੇ, ਹੋਰ ਵੀ ਬਹੁਤ ਕੁਛ ਸੀਗਾ ਜੋ ਕਿ ਪੁਰਾਣੇ ਵਿਰਸੇ ਨਾਲ ਸ- ਸ- ਸਾਡੇ ਸ- ਸਾਨੂੰ ਜੋੜਦਾ ਹੈ।
ਹੁਣ ਇੱਦਾਂ ਦੇ ਫੰਕਸ਼ਨ ਹੋਣੇ ਚਾਹੀਦੇ ਅੱਗੇ ਤੋਂ ਵੀ?
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਵੀ ਇੱਦਾਂ ਦੇ ਫੰਕਸ਼ਨ ਹੋਣੇ ਚਾਹੀਦੇ ਆ ਜਿਨ੍ਹਾਂ ਨਾਲ ਕਿ ਇਸ ਬੱਚਿਆਂ ਨੂੰ ਚੰਗੀ ਜਾਣਕਾਰੀ ਮਿਲੇ, ਉਹਨਾਂ ਨੂੰ ਆਪਣੇ ਸੱਭਿਆਚਾਰ ਨਾਲ ਜੁੜਨ ਦਾ ਮੌਕਾ ਮਿਲੇ।
ਮਾਵਾਂ ਬੇਟੀਆਂ ਆਈਆਂ ਤੀਵੀਆਂ।
ਨੇ ਕਿੱਦਾਂ ਲੱਗ ਰਿਹਾ ਬੱਚਿਆਂ ਦੇ ਨਾਲ ਆਏ ਹੋ ਅੱਜ?
ਬੱਚਿਆਂ ਨਾਲ ਆ ਕੇ ਬਹੁਤ ਵਧੀਆ ਲੱਗਦਾ ਸਾਨੂੰ। ਇਹ ਹੁੰਦਾ ਵੀ ਅਸੀਂ ਤਾਂ ਇਹੋ ਜਿਹਾ ਕੁਛ ਪਹਿਲਾਂ ਕਾਫੀ ਕੁਝ ਦੇਖ ਚੁੱਕੇ, ਪਰ ਸਾਡੇ ਬੱਚਿਆਂ ਨੂੰ ਕੁਛ ਨਹੀਂ ਪਤਾ, ਉਹਨਾਂ ਨੂੰ ਵੀ ਇਸ ਵਿਰਸੇ ਨਾਲ ਜੁੜਨਾ ਚਾਹੀਦਾ।
ਪਰ ਅੱਗੇ ਤੋਂ ਵੀ ਕੀ ਮੈਸੇਜ ਦੋਗੇ ਲੇਡੀ ਨੂੰ ਵੀ ਇੱਦਾਂ ਇਲਾਕੇ ਵੀ ਪ੍ਰੋਗਰਾਮ ਹੋਣੇ ਚਾਹੀਦੇ ਆ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇੱਦਾਂ ਦੇ ਪ੍ਰੋਗਰਾਮ ਹਰ ਜਗ੍ਹਾ ਹੋਣੇ ਚਾਹੀਦੇ ਆ, ਜ਼ਰੂਰ ਹੋਣੇ ਚਾਹੀਦੇ ਨੇ।